ਅ, ਜੀ, ਇਹ ਪਠਾਨਕੋਟ ਦੀ police station division number ਦੋ ਦੀ ਪੁਲਿਸ ਨੇ, ਜਿਹਦੇ ਚ ਇੰਸਪੈਕਟਰ ਸ਼ੁਰਤ ਸਿੰਘ ਮਾਨ ਤੈਨਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰ ਆਫੀਸਰ ਸਮੀਰ ਸਿੰਘ ਮਾਨ, ਇਹਨਾਂ ਨੇ ਇੱਕ ਗੈਂਗ ਬਸਟ ਕੀਤਾ। ਆਰਗੇਨਾਈਜ਼ਡ ਕ੍ਰਿਮੀਨਲ ਆ ਇਹ। ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗਿਓਂ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਲ ਨੇ ਲੋਕ, ਜਿਵੇਂ ਅ, ਲੁੱਟਾਂ ਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਇਹ ਸੰਗੀਨ ਜੁਰਮ ਕਰਨ ਵਾਲੇ ਆ, ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ। ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲਹੋਤਰਾ ਉਰਫ ਸੌਰਵ ਆ, ਜੋਬਨਪ੍ਰੀਤ ਹੈ, ਪਵਨ ਹੈ, ਸ਼ਾਮ ਹੈ ਤੇ ਅਜੇ ਅਜੇ ਭਗਤ ਉਰਫ ਕਾਲੀ ਉਰਫ ਬੌਂਸਰ ਹੈ। ਇਹਨਾਂ ਪੰਜਾਂ ਦੋਸ਼ੀਆਂ ਨੂੰ ਅਹ, ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਚਾਰ ਸੱਤ ਪੁਆਇੰਟ ਛੇ ਪੰਜ ਕੈਲੀਬਰ ਦੇ pistols with magazine with ammunition ਜਿਹੜਾ ਹੈਗਾ ਆ ਉਹ ਬਰਾਮਦ ਹੋਏ ਆ। ਇੱਕ double barrel short short barrel ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ, ਉਹਦਾ ਐਮੂਨੀਸ਼ਨ ਬਰਾਮਦ ਹੋਇਆ। ਇਹ ਜਿਹੜੀ ਸਾਰੀ ਸਪਲਾਈ ਸੀਗੀ ਅਹ, ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਤੇ ਇੱਥੇ ਡਿਸਟ੍ਰੀਬਿਊਟ ਕਰਦੇ ਸੀ, ਕੁਝ ਆਪਣੇ ਪਾਸ ਰੱਖਦੇ ਸੀ। ਇਹਨਾਂ ਸਾਰੇ ਅ, ਅਪਰਾਧੀਆਂ ਦਾ ਜਿਹੜਾ ਪਿਛੋਕੜ ਆ ਉਹ ਅਪਰਾਧਿਕ ਆ। ਕਿਸੇ ਤੇ ਲੁੱਟ-ਖੋਹ ਦੇ ਮੁਕੱਦਮੇ ਦਰਜ ਨੇ, ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕੱਦਮੇ ਦਰਜ ਨੇ, ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ। ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ, ਇਹਨਾਂ ਦੇ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੇ ਆ ਉਹ ਅਹ, ਅਹ, ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ, ਉਹਨਾਂ ਤੇ ਠੱਲ ਪਈ ਆ।
ਸਰ, ਕੋਈ ਗੈਂਗਸਟਰ ਨਾਲ ਵੀ ਇਹਨਾਂ ਦਾ ਕੋਈ ਤਾਲੁਕ ਹੈਗਾ ਸੀ?
ਮੇਨ ਅਕਿਊਜ਼ ਸਰ ਕੌਣ ਹੈ?
ਇਹ ਆਪਣੇ ਆਪ 'ਚ ਖੁਦ ਹੀ ਅਹ, ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਨੇ, ਇਹਨਾਂ ਦੇ ਉੱਤੇ ਇੱਕ ਸੌ ਗਿਆਰਾਂ ਬੀਐਨਐਸ ਲਗਾਈ ਗਈ ਹੈ। ਇਹ ਆਪ- ਆਪਣੇ ਆਪ 'ਚ ਖੁਦ ਆਰਗੇਨਾਈਜ਼ਡ ਕ੍ਰਿਮੀਨਲ ਆ।
ਮੇਨ ਅਕਿਊਜ਼ ਸਰ ਕੌਣ ਹੈ ਇਹਦੇ?
ਮੇਨ ਅਕਿਊਜ਼ਡ ਇਹਦੇ ਚ ਦੀਪਕ ਮਲਹੋਤਰਾ ਉਰਫ ਸੌਰਵ ਹੈ। ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗਪਿਨ ਆ, ਉਹਦੇ ਨਾਲ ਇਹ ਐਸੋਸੀਏਟਿਡ ਆਰਗੇਨਾਈਜ਼ਡ ਕ੍ਰਿਮੀਨਲ ਨੇ ਸਾਰੇ।
ਸਰ, ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਠਾਨਕੋਟ ਵਿੱਚ ਹੈ ਕੋਈ ਗੱਲ ਨਹੀਂ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਬਾਰੇ ਅਸੀਂ ਡਿਸਕਲੋਜ਼ ਵੀ ਨਹੀਂ ਕਰ ਸਕਦੇ। ਇਨਵੈਸਟੀਗੇਸ਼ਨ ਚੱਲ ਰਹੀ ਆ, ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ।
ਇਹਨਾਂ ਸਰ, ਕਾਰਤੂਸ ਕਿਤੇ ਇਸਤੇਮਾਲ ਕੀਤਾ ਗਿਆ?
ਹਾਂਜੀ?
ਇਹਨਾਂ ਹਥਿਆਰਾਂ ਦਾ ਇਸਤੇਮਾਲ ਕਿਤੇ ਕੀਤਾ ਗਿਆ?
ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਨਾਂ ਦਾ ਇਸਤੇਮਾਲ ਇਨੀਸ਼ੀਅਲੀ ਅਸੀਂ ਇਹਨਾਂ ਨੂੰ ਅਹ, ਅਹ, ਗ੍ਰਿਫਤਾਰ ਕੀਤਾ ਔਰ ਇਹਨਾਂ ਕੋਲ ਰਿਕਵਰੀਜ਼ ਕੀਤੀਆਂ ਹੈਗੀਆਂ।
ਸਰ, ਕਾਰਤੂਸ ਕਿੰਨੇ ਮਿਲੇ ਇਹਨਾਂ ਕੋਲ?
ਕਾਰਤੂਸ ਐਮੂਨੀਸ਼ਨ ਇਹਨਾਂ ਦੇ ਨਾਲ ਹੀ ਹੈ ਜੀ। ਇਹ ਇਹਨਾਂ ਚ ਨੌਂ ਐਮ ਐਮ ਦਾ ਵੀ, ਸੱਤ ਪੁਆਇੰਟ ਛੇ ਪੰਜ ਕੈਲੀਬਰ ਦਾ ਵੀ ਹੈ, ਪੁਆਇੰਟ ਪੁਆਇੰਟ ਬਾਰਾਂ ਬੋਰ ਦਾ ਵੀ ਇਹਨਾਂ ਕੋਲ ਐਮੂਨੀਸ਼ਨ ਜਿਹੜਾ ਹੈਗਾ ਉਹ ਮਿਲਿਆ। ਭਾਰੀ ਮਾਤਰਾ ਚ ਉਹ ਚ ਐਮੂਨੀਸ਼ਨ ਹੈਗਾ ਇਹਨਾਂ ਕੋਲੇ।
ਤੇ ਸਰ, ਗਿਰੋਹ 'ਚ ਇਹੀ ਪੰਜ ਜਣੇ ਨੇ ਜਾਂ ਹੋਰ ਵੀ ਕੋਈ ਬੈਕ?
ਹੋਰ ਵੀ ਹੈ, ਜਿਹਨਾਂ ਬਾਰੇ ਅਸੀਂ ਹਜੇ, ਕਿਉਂਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ, ਉਹ ਇਨਵੈਸਟੀਗੇਸ਼ਨ ਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਇਹਨਾਂ ਨਾਲ ਹੋਰ ਵੀ ਐਸੋਸੀਏਟਡ ਨੇ, ਜਿਹਨਾਂ ਨੂੰ ਅਸੀਂ ਜਿਹਨਾਂ ਨੂੰ ਅਸੀਂ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ।